ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸ਼ੋਭਾਇਮਾਨ ਹੋ ਕੇ ਸਰਦਾਰ ਕਸ਼ਮੀਰ ਸਿੰਘ ਜੀ ਤਿੰਨਾਂ ਨਮਿਤ ਅੰਤਮ ਅਰਦਾਸ ਵਿੱਚ ਚੱਲ ਰਹੇ ਸ਼ਬਦ ਕੀਰਤਨ ਨੂੰ ਆਪ ਸਰਵਣ ਕਰ ਰਹੇ ਸੀ। ਗ੍ਰਹਿ ਵਿਖੇ ਰੱਬੀ ਬਾਣੀ ਦੇ ਸਹਿਜ ਪਾਠ ਦੀ ਸਮਾਪਤੀ ਹੋਈ ਹੈ। ਆਓ ਕੁਝ ਸਮਾਂ ਲਾਣਾ ਹੈ। ਸਤਿਗੁਰੂ ਸਾਨੂੰ ਆਉਣ ਤੋਂ ਪਹਿਲਾਂ ਇਹ ਪ੍ਰਤੱਖ ਸੰਦੇਸ਼ ਦਿੰਦੇ ਹਨ ਕਿ ਜਿਹੜਾ ਵੀ ਸੰਸਾਰ ਤੇ ਆਇਆ ਹੈ, ਉਹਨੇ ਸੰਸਾਰ ਤੋਂ ਚਲੇ ਜਾਣਾ, ਉਹ ਸੰਸਾਰ ਤੋਂ ਕੂਚ ਕਰੇਗਾ। ਸਾਡੇ ਆਉਣ ਦਾ ਮਨੋਰਥ ਕੀ ਹੈ, ਮਕਸਦ ਕੀ ਹੈ, ਕੀ ਕਰਨ ਲਈ ਸੰਸਾਰ ਤੇ ਮਨੁੱਖ ਨੂੰ ਭੇਜਿਆ ਜਾਂਦਾ ਹੈ, ਗੁਰਬਾਣੀ ਨੇ ਸਾਨੂੰ ਕਿਹੜਾ ਸੱਦਾ ਦਿੱਤਾ। ਕੁਝ ਮਿੰਟਾਂ ਦੇ ਵਿੱਚ ਆਪ ਜੀ ਦੇ ਨਾਲ ਇਹ ਤੱਥ ਸਾਂਝੇ ਕਰਨੇ ਹਨ। ਅਸੀਸ ਦਿਓ ਸਾਰੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਪਹਿਲੀ ਗੱਲ ਇਹ ਆਖੀ ਵੀ ਇਸ ਸੰਸਾਰ ਤੇ ਤੇਰੇ ਆਉਣ ਦਾ ਕਾਰਨ ਹੈ ਚਿੰਤਨ ਕਰਨਾ, ਆਰਾਧਨਾ ਕਰਨੀ, ਰੱਬ ਨਾਲ ਜੁੜਨਾ। ਇਹਨੇ ਆਖਿਆ ਵੀ ਕਿਉਂ ਕਰਾਂ? ਸਾਹਿਬ ਆਖਿਆ ਜਦੋਂ ਤੂੰ ਸੰਸਾਰ ਤੇ ਆਉਣਾ ਸੀ, ਤੂੰ ਮੇਰੇ ਨਾਲ ਵਾਅਦਾ ਕੀਤਾ ਵੀ ਤੇਰਾ ਹੀ ਚਿੰਤਨ ਕਰਾਂਗਾ, ਤੇਰਾ ਹੀ ਨਾਮ ਜਪਾਂਗਾ, ਇੱਕ ਵਾਰੀ ਸਹੀ ਸਲਾਮਤ ਸੰਸਾਰ ਤੇ ਭੇਜ। ਵਾਅਦਾ ਕਰਕੇ ਆਇਆ। ਇੱਥੇ ਕਿਸੇ ਤੋਂ ਧਨ ਲਿਆ, ਕਿਸੇ ਤੋਂ ਜ਼ਮੀਨ ਜਾਇਦਾਦ ਲਈ, ਮਕਾਨ ਲਿਆ, ਉਹਦੇ ਨਾਲ ਵਾਅਦਾ ਕਰ ਦਿੱਤਾ ਵੀ ਤੈਨੂੰ ਇੰਨੇ ਸਮੇਂ 'ਚ ਤੇਰੀ, ਬਾਬਾ ਜੀ ਗੱਲਾਂ ਨਾ ਕਰੋ, ਬੜਾ ਔਖਾ ਹੋਣਾ ਮੈਨੂੰ ਘਰਾਂ ਵਿੱਚ, ਵੀ ਤੈਨੂੰ ਇੰਨੇ ਸਮੇਂ 'ਚ ਤੇਰਾ ਧਨ ਮੋੜ ਦਿਆਂਗੇ, ਇੰਨੇ ਸਮੇਂ ਦੇ ਵਿੱਚ ਤੇਰੀ ਇਹ ਪ੍ਰਾਪਰਟੀ, ਤੇਰਾ ਇਹ ਧਨ, ਤੇਰੀ ਦੌਲਤ ਤੈਨੂੰ ਦੇ ਦਿੱਤੀ ਜਾਏਗੀ। ਨਾ ਦਈਏ ਤੇ ਅਗਲਾ ਉਲਾਂਭਾ ਦਿੰਦਾ, ਪੰਚਾਇਤ ਇਕੱਠੀ ਕਰਕੇ ਲਿਆਉਂਦਾ। ਸਾਹਿਬ ਆਖਿਆ ਜਦੋਂ ਤੂੰ ਸੰਸਾਰ ਤੇ ਆਉਣਾ ਸੀ, ਤੂੰ ਪੁੱਠਾ ਲਟਕਿਆ ਹੋਇਆ ਸੀ। ਪਹਿਲਾ ਪਹਿਰੈ ਰਹਿਣ ਕੈ ਵਣਜਾਰਿਆ ਮਿੱਤਰਾ, ਉਰਧ ਭਇਆ ਗਰਭਾਸ। ਕਿਤੇ ਬਾਬਾ ਕਹਿੰਦਾ ਖਸਮ ਸੇਤੀ ਅਰਦਾਸ ਬਖਾਣੈ, ਉਰਧ ਧਿਆਨ ਲਿਵ ਲਾਗਾ, ਪੁੱਠਾ ਲਟਕਿਆ। ਰੱਬ ਅੱਗੇ ਜੋਦੜੀਆਂ ਕਰਦਾ ਵੀ ਮਾਲਕਾ ਮੇਰੇ ਤੇ ਦਇਆ ਕਰ। ਤੇ ਸਤਿਗੁਰਾਂ ਆਖਿਆ ਬਚੇ ਤੂੰ ਅਰਦਾਸ ਨਾਲ ਹੈ, ਤੇਰੀ ਪਾਲਣਾ ਹੀ ਅਰਦਾਸ ਕਰਕੇ ਹੋਈ, ਕਿਉਂਕਿ ਅੰਦਰ ਤੇ ਜਠਰ ਅਗਨ ਹੈ ਜੀ, ਜ਼ੁਬਾਨ ਤੋਂ ਥੱਲੇ ਜਿਹੜਾ ਕੁਝ ਮਰਜ਼ੀ ਜਾਏ ਉਹਨੇ ਤੱਤਾ ਠੰਡਾ ਨਹੀਂ ਲੱਗਣਾ। ਅੰਦਰ ਇੰਨਾ ਸਾਡੇ ਗਰਮੀ ਹੈ, ਟੈਂਪਰੇਚਰ ਇੰਨਾ ਸਾਡਾ ਵੀ ਇਹਦੇ ਵਿੱਚ ਜਠਰ ਅਗਨ ਕਰਕੇ ਸਾਡਾ ਜਿਉਣਾ ਸੰਭਵ ਹੈ ਤੇ ਉੱਥੇ ਕੇਵਲ ਪਰਮਾਤਮਾ ਬਚਾਉਂਦਾ ਹੈ। ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹ ਤੁਮ ਰਾਖਨ ਹਾਰੇ ਸਿਮਰਨ ਦੇ ਕੇ। ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੂ ਤਾਰਨ ਹਾਰੇ, ਸਤਿਗੁਰਾਂ ਆਖਿਆ, ਉੱਥੇ ਤੂੰ ਬਚਾਨਾ ਹੈ। ਤੇ ਇਸ ਸੰਸਾਰ ਤੋਂ ਲੈ ਕੇ ਨਿਰੰਕਾਰ ਦੇ ਘਰ ਦਾ ਸਫ਼ਰ ਤੈਅ ਕਰਨ ਵਾਸਤੇ ਆਇਆ ਹੈ। ਸਤਿਗੁਰਾਂ ਸਾਦੇ ਜਿਹੇ ਸ਼ਬਦਾਂ 'ਚ ਆਖਿਆ, ਇਹਦੇ ਕਿਸੇ ਨੂੰ ਕੋਈ ਅਰਥ ਕਰਨ ਦੀ ਲੋੜ ਨਹੀਂ, ਸਿੱਧਾ ਤੁਹਾਨੂੰ ਕਿਹਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਆਪਾਂ ਆਖਿਆ ਜੀ, ਆਪਾਂ ਜੇ ਪਹਿਲਾਂ ਤੇ ਸਤਿਗੁਰਾਂ ਆਖਿਆ ਬਹਾਨਾ ਲਾਉਂਦਾ ਬੱਚਾ, ਮੈਨੂੰ ਨਹੀਂ ਜਪਣਾ ਆਉਂਦਾ। 10 ਬਾਲ ਤਨ, 20 ਸ਼ਰਵਣ, ਤੀਸਾਂ ਕਾ ਸੁੰਦਰ ਕਹਾਵੈ, 40 ਪੁਰ ਹੋਏ 85, ਪਗ ਖਿਸੈ 60 ਕੇ ਬੁਢੇਪਾ ਆਵੈ, 70 ਕਾ ਮਤਹੀਣ। 70 ਸਾਲਾਂ ਦੇ ਬਾਪੂ ਨੂੰ ਬੱਚਿਆਂ ਨੇ ਕਹਿ ਦਿੱਤਾ ਵੀ ਤੈਨੂੰ ਕੋਈ ਨਹੀਂ ਪਤਾ, ਤੂੰ ਪਾਸੇ ਰਿਹਾ ਕਰ, ਸਾਡੀ ਗੱਲ 'ਚ ਨਾ ਆਈਂ। ਜਿਸ ਬਾਪੂ ਨੇ ਆਪਣਾ ਜੀਵਨ, ਆਪਣੀ ਪ੍ਰਾਪਰਟੀ, ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਬੱਚਿਆਂ ਨੂੰ ਇਸ ਮਰਾਤਬੇ ਤੇ ਪਹੁੰਚਾਇਆ, ਉਸੇ ਬੱਚੇ ਨੇ ਠੋਕਰ ਮਾਰੀ ਕਿ ਤੂੰ ਨਹੀਂ ਕੁਝ ਜਾਣਦਾ। ਤੇ ਗੁਰਬਾਣੀ ਨੇ ਵੀ ਮੋਹਰ ਲਾ ਦਿੱਤੀ ਵੀ 70 ਸਾਲਾਂ ਦੇ ਨੂੰ ਆਖਣਗੇ ਇਹਦੀ ਮੱਤ ਟਿਕਾਣੇ ਨਹੀਂ ਰਹੇ। ਸਾਖੀ ਭਾਈ ਸਾਹਿਬ ਸੁਣਾ ਰਹੇ ਸਨ, ਇੱਕ ਜਵਾਈ ਤੇ ਇਹ ਕਹਿੰਦਾ, ਭਾਈ ਰਾਮਾ, ਇਹ ਭੁੱਲ ਜਾਂਦੇ ਹੋ, ਤੁਹਾਡੀ ਮੱਤ ਠੀਕ ਨਹੀਂ, ਮੈਂ ਤੇ ਠੀਕ ਬਣਾਨਾ, ਤੁਹਾਨੂੰ ਨਹੀਂ ਸਮਝ, ਤੁਹਾਨੂੰ ਨਹੀਂ ਪਤਾ, ਜਿਵੇਂ ਦੱਸਿਆ ਸੀ ਉਵੇਂ ਬਣਾਇਆ ਹੈ। ਭਾਈ ਜੇਠਾ ਕਹਿੰਦਾ, ਨਹੀਂ ਦਾਤਾ, ਮੈਨੂੰ ਨਹੀਂ ਬਣਾਉਣਾ ਆਉਂਦਾ। ਅਸੀਂ ਸਾਰੇ ਕਹਿ ਰਹੇ ਹਾਂ ਜੀ, ਕੋਈ ਬਿੰਦੀਆਂ ਟਿੱਪੀਆਂ ਕਰਨੇ, ਸਾਰੀ ਉਮਰ ਸਾਡਾ ਸਮੁੱਚਾ ਸਿੱਖ ਜਗਤ, ਵੱਡੇ ਵੱਡੇ ਪ੍ਰਚਾਰਕ ਪ੍ਰਸਾਰਕ ਇਸੇ ਗੱਲ 'ਚ ਉਲਝ ਗਏ। ਬਾਣੀ ਤੋਂ ਜਿਹੜਾ ਲਾਭ ਲੈਣਾ ਸੀ, ਅਸੀਂ ਲੈ ਨਹੀਂ ਸਕੇ। ਅਨੰਤ ਪ੍ਰਚਾਰਕਾਂ ਦੀ ਕਥਾ ਇਹੋ ਜਿਹੀ ਹੋਵੇਗੀ ਵੀ ਨੂੰਹ ਸੱਸ ਜਿਵੇਂ ਮਿਹਣੇ ਭਿੜਦੀਆਂ ਨੇ, ਇੱਕ ਨੇ ਕੁਝ ਬੋਲਿਆ, ਦੂਜਾ ਕਥਾ 'ਚ ਹੀ ਜਵਾਬ ਦੇ ਰਿਹਾ ਉਹਦਾ। ਹਰਿਮੰਦਰ ਸਾਹਿਬ ਜੀ ਦੀ ਪਾਕ ਸਟੇਜ ਮੰਜੀ ਸਾਹਿਬ ਤੋਂ ਇਹੋ ਜਿਹੇ ਜਵਾਬ ਦਿੱਤੇ ਜਾਂਦੇ ਨੇ। ਗੁਰਬਾਣੀ ਨੇ ਜੋ ਆਖਿਆ, ਬਾਬੇ ਦੇ ਸਾਹਮਣੇ ਤੇ ਲੋਕ ਇੱਟਾਂ ਲੈ ਕੇ ਖਲੋ ਗਏ, ਬਾਬੇ ਤਾਂ ਵੀ ਨਹੀਂ ਆਖਿਆ ਕਿ ਮੈਨੂੰ ਇੱਟੇ ਕਿਉਂ ਮਾਰ ਰਹੇ ਹੋ। ਭਾਈ ਮਰਦਾਨਾ ਕਹਿੰਦਾ, ਹੁਣ ਨਹੀਂ ਬਚਦੇ। ਬਾਬਾ ਕਹਿੰਦਾ, ਨਹੀਂ, ਬਸ ਸੱਚ ਕਰਤਾਰ ਕਹਿ, ਇਹ ਤੋਂ ਵੱਧ ਕੁਝ ਨਹੀਂ ਆਖਣਾ। ਤੇਰੀ ਜੀਵਨ ਦੇ ਵਿੱਚ ਤੈਨੂੰ ਕੁਝ ਨਹੀਂ, ਸੰਭਾਲਕ ਪਰਮੇਸ਼ਰ ਹੈ, ਉਹਨੇ ਹਰ ਪੱਖ ਤੋਂ ਤੇਰੀ ਸੰਭਾਲ ਕਰਨੀ ਹੈ। ਪਰ ਆਪਾਂ ਪਰਮੇਸ਼ਰ ਨੂੰ ਸੌਂਪਿਆ ਕੁਝ ਨਹੀਂ ਜੀ। ਸਤਿਗੁਰਾਂ ਆਖਿਆ ਸੀ, ਮੈਥੋਂ ਕੁਝ ਲੈਣਾ ਤੇ ਆਪਣਾ ਸਾਰਾ ਕੁਝ ਮੈਨੂੰ ਵੇਚ। ਤਕਰੀਬਨ ਬਾਣੀ ਪੜ੍ਹਨ ਵਾਲੇ ਸਾਰੇ ਜਪਜੀ ਸਾਹਿਬ ਤੇ ਸੁਖਮਨੀ ਸਾਹਿਬ ਜੀ ਦਾ ਪਾਠ ਬਹੁਤ ਹੋ ਰਿਹਾ ਜੀ ਸਾਰੇ ਥਾਵਾਂ ਤੇ। ਅਸੀਂ ਹੁਣ ਜਿਹੜੇ ਕਰਮ ਕਾਂਡ ਤੋਂ ਬਾਬੇ ਰੋਕਿਆ ਨਾ, ਉਹ ਕਰ ਰਹੇ ਹਾਂ। ਇੱਕ ਨਵਾਂ ਬਿਰਤ ਪਾਈ ਗਈ ਸਮੇਂ ਦੇ ਪ੍ਰਚਾਰਕਾਂ ਵੱਲੋਂ ਵੀ ਅਸੀਂ ਚੁਪਹਿਰਾ ਕਰ ਰਹੇ ਹਾਂ। ਚੁਪਹਿਰੇ ਦੇ ਅਰਥ ਦੱਸੇ ਕੋਈ ਆਣ ਕੇ, ਚੁਪਹਿਰਾ ਚਾਰ ਪਹਿਰ ਹੁੰਦੇ ਤੇ ਇੱਕ ਇੱਕ ਪਹਿਰ ਦੇ ਵਿੱਚ 3 ਘੰਟੇ ਨੇ, ਅੱਠ ਪਹਿਰਾਂ ਦਾ ਦਿਨ ਹੈ ਤੇ ਅੱਠ ਪਹਿਰਾਂ ਦੀ ਰਾਤ। ਚੌਪਹਿਰਾ ਜਿਹੜਾ ਹੈ ਉਹ ਤੇ 12-13 ਘੰਟੇ ਬਣਦਾ। ਆਪਾਂ 4 ਘੰਟਿਆਂ ਨੂੰ ਚੁਪਹਿਰਾ ਆਖਿਆ ਜੀ। ਚਾਰ ਪਹਿਰਾਂ ਦਾ ਚਿੰਤਨ ਕਰੋਗੇ ਤਾਂ ਚੁਪਹਿਰਾ ਬਣੇਗਾ।
ਸਿਰਫ ਸਾਨੂੰ ਸਾਡੇ ਨਾਲ, ਆਪਣੇ ਨਾਲ ਜੋੜਨ ਵਾਸਤੇ, ਗੁਰੂ ਨਾਲ ਨਹੀਂ ਕੋਈ ਜੋੜ ਰਿਹਾ। ਸਤਿਗੁਰਾਂ 24 ਅਵਤਾਰਾਂ ਦੀ ਗੱਲ ਕੀਤੀ ਸੀ ਬਚਿੱਤਰ ਨਾਟਕ 'ਚ ਵੀ ਜਿੰਨੇ ਆਏ ਨੇ ਕੇਵਲ ਤੇ ਕੇਵਲ ਆਪਣਾ ਨਾਮ ਜਪਾ ਰਹੇ ਨੇ। ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਨੇ ਆਖਿਆ, ਜੇ ਬਚਣਾ ਚਾਹੁੰਦਾ ਹੈ, ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਘਰ ਨੂੰ, ਸੰਸਾਰ ਨੂੰ ਬਚਾਉਣਾ ਚਾਹੁੰਦਾ ਹੈ, ਤੇ ਇਸ ਕਲਯੁਗ ਦੇ ਵਿੱਚ ਇੱਕੋ ਹੀ ਚੀਜ਼ ਬਚਾ ਸਕਦੀ ਹੈ। ਕਿਸੇ ਨੇ ਆਖਿਆ, ਬਾਬਾ ਮੈਂ ਤੇ ਬੜਾ ਦਾਨ ਕਰਨਾ। ਜਿਹੜੇ ਰੋਣੇ 24 ਘੰਟੇ ਅਸੀਂ ਆਪਣੇ ਘਰ ਵਿੱਚ ਰੋਏ ਨਾ, ਉਹੀ ਬਾਬੇ ਅੱਗੇ ਰੋਂਦੇ ਹਾਂ ਵੀ ਦੁੱਧ ਦਈਂ, ਪੁੱਤ ਦਈਂ, ਆਹ ਠੀਕ ਕਰ ਦੇ, ਉਹ ਠੀਕ ਕਰ ਦੇ, ਇਸੇ ਕੰਮ ਲਈ ਬੈਠਾ ਬਾਬਾ, ਕਰੇਗਾ ਠੀਕ। ਪਰ ਸਤਿਗੁਰਾਂ ਆਖਿਆ, ਜਦੋਂ ਮੇਰੇ ਕੋਲ ਆਉਣਾ ਉਦੋਂ ਤੇ ਮੈਨੂੰ ਮੰਗਿਆ ਕਰ। ਕਦੇ ਕਿਸੇ ਨੇ ਅਰਦਾਸ ਕੀਤੀ ਵੀ ਦਾਤਾ ਤੂੰ ਆ ਜਾ ਮੇਰੇ ਘਰ 'ਚ? ਕੋਈ MLA, ਪ੍ਰਧਾਨ ਮੰਤਰੀ, ਮੁੱਖ ਮੰਤਰੀ ਆਏ, ਅਸੀਂ ਹੱਥ ਜੋੜਨੇ ਆਂ, ਤਰਲੇ ਕੱਢਦੇ ਹਾਂ ਵੀ ਚਾਹ ਪਾਣੀ ਸਾਡੇ ਵੱਲੋਂ ਪੀਣ। ਇਹਨੂੰ ਤੇ ਨਹੀਂ ਕਿਸੇ ਨੇ ਆਖਿਆ। ਸਾਡੇ ਕੋਲ ਤੇ ਇੱਕ ਹੀ ਹੁੰਦਾ, ਬਸ ਛੇਤੀ ਬਾਬਾ ਸਾਡੇ ਘਰੋਂ ਚਲਾ ਜਾਏ, ਠੋਕਰ ਮਾਰਨੇ ਅਸੀਂ ਬਾਬੇ ਨੂੰ। ਭਾਈ ਸਾਹਿਬ ਨੂੰ ਵੀ ਕਾਹਲ ਹੁੰਦੀ ਵੀ ਛੇਤੀ ਕੰਮ ਆਪਣੀ ਤੇ 7100 ਪੱਕਾ ਹੋ ਗਿਆ, ਭੇਟਾ ਤੇ ਬਣ ਗਈ, ਭੋਗ ਪਾ ਦਿੱਤਾ ਆਪਾਂ। ਉਹਨਾਂ ਆਖਿਆ, ਪਹਿਲੋਂ ਬਾਬਾ ਲੈ ਜਾਓ, ਗ੍ਰੰਥੀ ਵੀ ਵਾਸਤਾ ਪਾਉਂਦਾ ਵੀ ਪਹਿਲੋਂ ਬਾਬਾ ਲੈ ਜਾਓ ਜੀ, ਬਾਕੀ ਕੰਮ ਨਹੀਂ। ਉਹ ਇੱਕ ਸਿੱਖ ਦੇ ਘਰ ਬਾਬਾ ਜਾਂਦਾ ਹੈ, ਉਹ ਕਹਿੰਦਾ ਬਾਬਾ ਨਹੀਂ, ਸਤਿਗੁਰਾਂ ਦੇ ਸਾਂਢੂ ਦੇ ਘਰ ਸਤਿਗੁਰੂ ਜਾਂਦੇ ਨੇ। ਛੇਵੇਂ ਪਾਤਸ਼ਾਹ ਨੇ ਆਖਿਆ, ਨਹੀਂ ਦਾਤਾ, ਅਜੇ ਨਹੀਂ ਜਾਣਾ, ਅਜੇ ਨਹੀਂ। ਸਾਈਂ ਦਾਸ ਆਪਣੇ ਘਰ ਰੱਖਦਾ ਤਰਲੇ ਕਰ ਕਰਕੇ ਵੀ ਮਾਲਕਾ ਕੁਝ ਦਿਨ ਤੇਰਾ ਮਹੂਰਤ ਸੀ ਘਰ ਦਾ, ਤੇ ਅਨੰਤ ਦਿਨ ਸਤਿਗੁਰੂ ਘਰ ਠਹਿਰੇ। ਕਿਉਂ? ਤੁਸੀਂ ਆਖਿਆ ਵੀ ਭੂਤ ਪ੍ਰੇਤ ਨੇ, ਬੜੇ ਲੋਕਾਂ ਨੇ ਟਿਕਾਣੇ ਬਣਾ ਲਏ ਤੁਹਾਡੇ ਤੋਂ ਧਨ ਇਕੱਠਾ ਕਰਨ ਵਾਸਤੇ ਵੀ ਇਹ ਬਾਬਾ ਭੂਤਾਂ ਕੱਢ ਦਿੰਦਾ ਹੈ। ਗੁਰਬਾਣੀ ਨੂੰ ਪੁੱਛੋ, ਗੁਰਬਾਣੀ ਕਹਿੰਦੀ ਹਨ ਭੂਤ। ਸਾਹਿਬ ਆਖਿਆ ਤੁਸੀਂ ਸਾਰੇ ਭੂਤਨੇ ਹੋ। ਕਬੀਰ ਜਹ ਘਰ ਸਾਧ ਨਾ ਸੇਵੀਐ, ਹਰ ਕੀ ਪੂਜਾ ਨਾਹਿ, ਤੇ ਘਰ ਮਰਹਟ ਸਾਰਖੇ ਭੂਤ ਵਸੈ ਤਿਨ ਮਾਹਿ। ਗੁਰੂ ਗ੍ਰੰਥ ਸਾਹਿਬ ਕਹਿੰਦਾ, ਮੈਂ ਕੋਲੋਂ ਨਹੀਂ ਕਹਿੰਦਾ। ਕਹਿਣ ਲੱਗੇ ਜਿਹੜੇ ਤੁਸੀਂ ਵਸ ਰਹੇ ਹੋ ਉਹ ਭੂਤ, ਤੇ ਤੁਹਾਡਾ ਘਰ ਮਸਾਨਾਂ ਦੇ ਸਮਾਨ ਹੈ ਜੇ ਤੁਸੀਂ ਚਿੰਤਨ ਨਹੀਂ ਕੀਤਾ। ਜਿਸ ਘਰ ਵਿੱਚ ਰੱਬ ਦਾ ਨਾਮ ਨਹੀਂ, ਜਿਸ ਘਰ ਵਿੱਚ ਰੱਬ ਦੀ ਪੂਜਾ ਨਹੀਂ, ਜਿਸ ਘਰ ਵਿੱਚ ਰੱਬ ਨੂੰ ਸਿਮਰਿਆ ਨਹੀਂ ਜਾਂਦਾ। ਸਤਿਗੁਰਾਂ ਆਖਿਆ ਤੇ ਬਹਾਨਾ ਬਣਾਉਂਦਾ ਰਿਹਾ, 70 ਕਾ ਮਤ ਹੀਣ, ਅੱਸੀਆਂ ਕਾ ਵਿਵਹਾਰ ਨਾ ਪਾਵੈ। ਹੁਣ ਕੰਮ ਧੰਦਾ ਨਹੀਂ ਹੁੰਦਾ ਜੀ, ਹੁਣ ਛੱਡ ਦਿੱਤਾ ਗਿਆ ਵੀ ਮੈਥੋਂ ਨਹੀਂ ਕੰਮ ਹੋਣਾ। ਪਰ ਚੇਤੇ ਰੱਖਿਓ, ਕੰਮ ਧੰਦਾ ਨਹੀਂ ਹੋ ਰਿਹਾ। ਫਿਰ ਵੀ ਗੁਰਬਾਣੀ ਕਹਿੰਦੀ ਪਰਿਵਾਰ ਵਾਲੇ ਕਰਾ ਰਹੇ ਨੇ। ਮੈਂ ਇੱਕ ਗੱਲ ਵਾਰ-ਵਾਰ ਰਿਪੀਟ ਕਰਨਾ ਵੀ ਜਿੰਨਾ ਕੰਮ ਬਾਪੂ ਨੇ ਜਵਾਨੀ 'ਚ ਨਹੀਂ ਕੀਤਾ, ਜਿੰਨਾ ਕੰਮ ਬੇਬੇ ਨੇ ਜਵਾਨੀ 'ਚ ਨਹੀਂ ਕੀਤਾ, ਓਨਾ ਤੁਸੀਂ ਹੁਣ ਕਰਾ ਰਹੇ ਹੋ ਉਹਨਾਂ ਤੋਂ। ਵੀ ਬਾਪੂ ਬੱਚੇ ਸਕੂਲੇ ਛੱਡ ਕੇ ਆਏਗਾ, ਬਾਪੂ ਚਾਹ ਪਾਣੀ ਖੇਤਾਂ 'ਚ ਦੇ ਕੇ ਆਏਗਾ, ਬਾਪੂ ਬਿਜਲੀ ਦੇ ਬਿੱਲ ਭਰਨ ਜਾਏਗਾ, ਬਾਪੂ ਸੌਦਾ ਪਾਣੀ ਵੀ ਤੇ ਵਿਹਲਾ ਫਰੀ ਹੋ ਗਿਆ। ਮੈਂ ਇੱਕ ਕਥਾ ਪਟਿਆਲੇ ਕੀਤੀ ਤੇ ਉਹ ਬਾਪੂ ਕੋਲ ਹੀ ਆ ਗਿਆ। ਉਹ ਇਸ ਤਰ੍ਹਾਂ ਕਰਦਾ ਸੀ, ਉਹਦਾ ਪੋਤਰਾ ਕੋਲ ਬੈਠਾ ਥੋੜ੍ਹਾ ਜਿਹਾ, ਛੋਟਾ ਜਿਹਾ, 8-7 ਸਾਲਾਂ ਦਾ। ਉਹ ਕਹਿੰਦਾ ਮੈਨੂੰ ਇੰਝ ਲੱਗਦਾ ਵੀ ਸਾਰੀ ਕਥਾ ਮੇਰੇ ਤੇ ਕਰ ਦਿੱਤੀ।
ਵੀ ਮੈਂ ਵੀ ਰਿਟਾਇਰ ਹੋ ਗਿਆ ਤੇ ਮੈਂ ਇੰਨਾ ਫ੍ਰੀ ਨਹੀਂ ਜਿੰਨਾ ਤੁਸੀਂ ਕਹਿੰਦੇ ਹੋ। ਉਹਦਾ ਪੋਤਰਾ ਕੋਲੋਂ ਬੋਲਦਾ, ਦਾਦੂ ਹੈ ਤੇ ਫ੍ਰੀ ਨਾ, ਰਿਟਾਇਰ ਹੋ ਗਿਆ, ਹੁਣ ਕੋਈ ਕੰਮ ਥੋੜ੍ਹਾ ਕੋਈ, ਸਾਨੂੰ ਛੱਡ ਆਉਣਾ, ਸਾਨੂੰ ਲੈ ਆਉਣਾ। ਕਿਸੇ ਨੇ ਬਾਪੂ ਨੂੰ ਆਖਿਆ ਵੀ ਫੇਰ ਮਾਲਾ, ਵੀ ਤੂੰ ਫ੍ਰੀ ਹੋ ਗਿਆ, ਹੁਣ ਤੂੰ ਸਾਡੇ ਲਈ ਵੀ ਕਰ ਲੈ, ਵੀ ਕੰਮ ਤੂੰ ਬੜਾ ਕੀਤਾ ਹੈ, ਪੈਸਾ ਬੜਾ ਕਮਾ ਲਿਆ ਹੈ, ਵੀ ਹੁਣ ਤੈਨੂੰ ਪ੍ਰਸ਼ਾਦਾ ਮਿਲ ਜਾਏਗਾ ਤੇਰੇ ਟਿਕਾਣੇ ਤੇ। ਇੱਕ ਕਹਿੰਦਾ ਜੀ ਮੈਂ ਸੋਚਿਆ ਸੀ ਘਰ ਬਣੇਗਾ ਫਿਰ ਕਰਾਂਗੇ, ਘਰ ਨਹੀਂ ਸੀ, ਪਾਣੀ ਗਰਮ ਨਹੀਂ ਮਿਲਦਾ, ਗਰਮੀ ਦੇ ਵਿੱਚ ਪਾਣੀ ਦਾ ਇੰਨਾ ਪ੍ਰਬੰਧ ਨਹੀਂ, ਸਿਆਲ ਵਿੱਚ ਗਰਮ ਨਹੀਂ ਮਿਲਦਾ, ਗਰਮੀਆਂ ਦੇ ਵਿੱਚ ਉਂਝ ਹੀ ਨਹੀਂ ਉੱਠਿਆ ਜਾਂਦਾ, ਏਸੀ ਨਹੀਂ ਲੱਗੇ। ਉਹ ਕਹਿੰਦਾ ਏਸੀ ਉਸੀ ਲੱਗ ਕੇ ਚੰਗੀ ਕੋਠੀ ਰੱਬ ਨੇ ਦੇ ਦਿੱਤੀ, ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਰਪਾ ਕੀਤੀ, ਸਾਰਾ ਕੁਝ ਮਿਲ ਗਿਆ। ਆਂਦਾ ਹੁਣ ਆਨੰਦ ਹੀ ਇੰਨਾ ਆਉਂਦਾ ਵੀ ਰੱਬ ਨਹੀਂ, ਆਪਾਂ ਨੇ ਵੀ ਚੰਗਾ ਹੈ, ਏਸੀ 'ਚ ਬੈਠਿਆਂ ਸੌਂ ਲਈਏ ਚੰਗੀ ਤਰ੍ਹਾਂ ਰੱਜ ਕੇ। ਪਰ ਜਿਹੜੀ ਗੱਲ ਬਾਣੀ ਆਖੀ, ਸਾਡੇ ਘਰਾਂ 'ਚ ਸਹਿਜ ਪਾਠ, ਅਖੰਡ ਪਾਠ ਸਾਹਿਬ, ਅਸੀਂ ਤੇ ਬਾਬੇ ਦੀ ਵਰਤੋਂ ਕਰ ਰਹੇ ਹਾਂ ਕਿ ਬਾਬਾ ਖਲੋ ਜਾਈ। ਮੇਰੇ ਵਰਗੇ ਨੇ 500 ਦਾ ਨੋਟ ਲੈ ਕੇ ਪੜ੍ਹ ਦੇਣਾ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ, ਵੀ ਇਹਨਾਂ ਦੇ ਬੱਚੇ ਦਾ ਵਿਆਹ ਹੈ, ਬਾਬਾ ਵਿੱਚ ਖਲੋਤਾ ਰਹੇ, ਸਾਰਾ ਕਾਰਜ ਰਾਸ ਹੋ ਜਾਏ। ਹੁਣ ਆਪਾਂ ਅਰਦਾਸ ਕਰਨੀ ਕਿ ਬਾਬਾ ਇਸ ਵਿਛੜੀ ਜੀਵ ਆਤਮਾ ਨੂੰ ਆਪਣੇ ਚਰਨਾਂ 'ਚ ਲਈਂ ਨਿਵਾਸ, ਸਾਡਾ ਫਰਜ਼ ਸੀ ਅਸੀਂ ਕਰ ਦੇਣੀ। ਪਰ ਕਿਤੇ ਹੁਣ ਬਾਣੀ ਕਹਿੰਦੀ ਤੂੰ ਪਹਿਲੋਂ ਚੇਤਾ ਕਰੀਂ, ਮੇਰੀ ਗੱਲ ਤੇ ਤੂੰ ਸੁਣੀ ਨਹੀਂ। ਸਤਿਗੁਰੂ ਜਗਤ ਤੇ ਆਏ, ਉਹਨਾਂ ਨੇ ਉੱਚੀ ਆਵਾਜ਼ ਦੇ ਕੇ ਗੱਲ ਆਖੀ, ਅਬ ਕਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ। ਇਹਨੇ ਆਖਿਆ ਮੈਨੂੰ ਬੀਜਣਾ ਨਹੀਂ ਆਉਂਦਾ। ਬਾਬਾ ਕਹਿੰਦਾ ਨਹੀਂ, ਤੇਰੇ ਕਿਸੇ ਵੀ ਸਵਾਲ ਦਾ ਮੈਂ ਉੱਤਰ ਬਾਕੀ ਨਹੀਂ ਛੱਡਣਾ, ਮੈਨੂੰ ਪਤਾ ਤੂੰ ਪੁੱਛੇਗਾ। ਸਾਹਿਬਾਂ ਆਖਿਆ ਲੈ ਦੱਸ ਨਾ। ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਗ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ, ਭਾਉ ਕਰਮ ਕਰ ਜੰਮਸੀ, ਸੇ ਘਰ ਭਾਗਠ ਦੇਖ। ਸਤਿਗੁਰ ਆਖਿਆ ਜਿਹਦੇ ਪਿੱਛੇ ਤੂੰ ਲੱਗਣਾ ਹੈ, ਕਿਤੇ ਕੇਵਲ ਗੁਰਬਾਣੀ ਵਿੱਚ ਲਿਖੇ ਅੱਖਰਾਂ ਨੂੰ ਇਹਨੂੰ ਮਾਇਆ ਨਾ ਮੰਨ ਲੈਣਾ। ਗੁਰਬਾਣੀ ਕਹਿੰਦੀ ਦੁਨੀਆ ਦੀ ਹਰ ਇੱਕ ਉਹ ਚੀਜ਼ ਤੁਹਾਡੇ ਲਈ ਮਾਇਆ ਹੈ ਜਿਹਦੇ ਕਰਕੇ ਤੁਹਾਨੂੰ ਰੱਬ ਵਿਛੜਿਆ, ਜਿਹਦੇ ਕਰਕੇ ਤੁਸੀਂ ਰੱਬ ਨੂੰ ਭੁਲਾ ਦਿੱਤਾ ਵੀ ਇਹ ਕੰਮ ਤੇ ਜਾਣਾ ਤੇ ਨਿਤਨੇਮ ਛੱਡ ਦਿਓ, ਇਹ ਕੰਮ ਤੇ ਜਾਣਾ ਗੁਰਮਤਿ ਸਮਾਗਮ ਛੱਡ ਦਿਓ। ਸਤਿਗੁਰਾਂ ਆਖਿਆ ਸਾਰੀ ਮਾਇਆ ਹੈ। ਇੱਕ ਫਕੀਰ ਦਾ ਪੁੱਤਰ ਚੋਣਾਂ ਵਿੱਚ ਜਿੱਤਦਾ ਹੈ ਤੇ ਲੋਕਾਂ ਆਖਿਆ ਆਪਣੇ ਪਿਓ ਦੀ ਅਸ਼ੀਰਵਾਦ ਲੈਣ ਜਾ। ਮਾਇਆ ਤੋਂ ਨਿਰਲੇਪ ਵਿਅਕਤੀ ਕਿਹੋ ਜਿਹੇ ਹੁੰਦੇ ਨੇ? ਫਕੀਰੀ ਕੀ ਹੈ? ਸੰਤ ਕੌਣ ਹੈ? ਰੱਬ ਨਾਲ ਕੌਣ ਮਿਲਦਾ ਹੈ? ਚੰਗਾ ਢੋਲ ਵਜਾਂਦਿਆਂ ਉਹ ਚੰਗਾ ਹਜੂਮ ਲੈ ਕੇ ਮੁਸਲਮਾਨ ਫਕੀਰ ਦਾ ਪੁੱਤਰ ਸੀ, ਆਪਣੇ ਪਿਓ ਵੱਲ ਜਾ ਰਿਹਾ ਅਸ਼ੀਰਵਾਦ ਲੈਣ। ਉਹ ਸਮਾਧੀ 'ਚ ਲੀਨ ਸੀ।
ਸਮਾਧੀ 'ਚ ਸਥਿਤ ਹੋਏ ਨੂੰ ਜਦੋਂ ਇੰਨੀ ਆਵਾਜ਼ ਆਈ, ਸਮਾਧੀ ਟੁੱਟ ਗਈ। ਆਪਣੇ ਚੇਲਿਆਂ ਨੂੰ ਪੁੱਛਦਾ ਵੀ ਕੌਣ ਹੈ? ਕਹਿਣ ਲੱਗੇ, ਫਕੀਰ ਸਾਈਂ, ਤੇਰਾ ਬੇਟਾ ਆਇਆ ਹੈ ਤੇ ਬੇਟੇ ਨੇ ਤੁਹਾਡੀ ਅਸ਼ੀਰਵਾਦ ਲੈਣੀ ਹੈ। ਉਹ ਖੜਾ ਹੋ ਗਿਆ ਜੀ। ਮੁਸਲਮਾਨਾਂ ਵਿੱਚ ਇੱਕ ਸੁਭਾਅ ਹੈ, ਜਦੋਂ ਖੁਦਾ ਨੂੰ ਪੁਕਾਰਦੇ ਨੇ, ਬਾਹਾਂ ਖੜ੍ਹੀਆਂ ਕਰ ਦਿੰਦੇ ਨੇ। ਉਹਨੇ ਆਖਿਆ ਬਾਹਾਂ ਖੜ੍ਹੀਆਂ ਕਰਕੇ, ਯਾ ਖੁਦਾ, ਕਿ ਤੂੰ ਇਸ ਤਰ੍ਹਾਂ ਕਿਉਂ ਨਾ ਕੀਤਾ? ਮੇਰੇ ਪੁੱਤਰ ਦੇ ਇੱਥੇ ਆਉਣ ਕਰਕੇ ਮੇਰਾ ਤੇ ਤੇਰਾ ਸੰਬੰਧ ਟੁੱਟਾ, ਮੇਰਾ ਪੁੱਤਰ ਮੇਰੇ ਕੋਲ ਆਉਣ ਤੋਂ ਪਹਿਲਾਂ ਮਰ ਕਿਉਂ ਨਾ ਗਿਆ? ਤੂੰ ਇਹਨੂੰ ਜਿਉਂਦਾ ਕਿਉਂ ਰੱਖਿਆ? ਇਹਨੂੰ ਮਾਇਆ ਕਹਿੰਦੇ ਨੇ। ਅਸੀਂ ਆਖਿਆ ਵੀ ਪਹਿਲੋਂ ਬੱਚਾ ਸਾਨੂੰ ਦੇ, ਫਿਰ ਇਹਦਾ ਵਿਆਹ, ਫਿਰ ਇਹਦੀ ਪੜ੍ਹਾਈ, ਇਹ ਖਰਚੇ ਅਸੀਂ ਕਰਨੇ ਨੇ। ਫਿਰ ਦਾਦੀ ਨੇ ਆਖਿਆ ਪੋਤਰਾ ਪੋਤਰੀ ਹੋ ਜਾਏ ਵਿਆਹ ਤੋਂ ਬਾਅਦ। ਇਸੇ ਰਸਮ ਦੇ ਵਿੱਚ ਇਹ ਤੇ ਸਾਰਾ ਕੁਝ ਪਸ਼ੂ ਪੰਛੀ ਵੀ ਕਰ ਰਹੇ ਨੇ ਜੋ ਆਪਾਂ ਕਰ ਰਹੇ ਹਾਂ। ਸਤਿਗੁਰਾਂ ਆਖਿਆ ਕਲਯੁਗ ਹੈ, ਜੇ ਕਲਯੁਗ ਦੀ ਭਿਆਨਕਤਾ ਨੂੰ, ਆਪਣੇ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਆਪ ਨੂੰ, ਸੰਸਾਰ ਨੂੰ, ਆਪਣੇ ਸੂਬੇ ਨੂੰ, ਦੇਸ਼ ਨੂੰ ਬਚਾਉਣਾ ਚਾਹੁੰਦਾ ਹੈ ਤੇ ਤੈਨੂੰ ਘਰ ਘਰ ਅੰਦਰ ਧਰਮਸ਼ਾਲ ਹੋਵੇ, ਕੀਰਤਨ ਸਦਾ ਵਸੋਵੈ, ਚਿੰਤਨ ਕਰਨਾ ਪਏਗਾ, ਰੱਬ ਦੀ ਆਰਾਧਨਾ ਕਰਨੀ ਪਏਗੀ। ਇੱਕੋ ਚੀਜ਼ ਹੈ ਜੀ, ਤੁਸੀਂ ਰੋਜ਼ ਪੜ੍ਹਦੇ ਹੋ ਸੋਦਰ ਦੇ ਵਿੱਚ, ਸਤਿਗੁਰਾਂ ਨੂੰ ਪੁੱਛਿਆ ਗਿਆ ਸੀ ਕਿਹੜੇ ਪੁੰਨ ਦਾਨ ਕਰੀਏ ਕਿ ਸਾਡਾ ਉਧਾਰ ਹੋ ਜਾਏ। ਸਤਿਗੁਰਾਂ ਆਖਿਆ ਇੱਕੋ ਹੀ ਪੁੰਨ ਰਹਿ ਗਿਆ ਕਲਯੁੱਗ ਵਿੱਚ, ਇਹੀ ਟਾਕਰਾ ਕਰ ਸਕਦਾ ਨਾਮ। ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ, ਸਭਸੈ ਨੂੰ ਕਿਰਪਾਲ ਸੰਭਾਲੇ ਸਾਹੇ ਸਾਹੇ। ਮੈਂ ਕਹਿੰਦਾ ਸਮੁੱਚੀ ਦੁਨੀਆ ਦੇ ਪ੍ਰਚਾਰਕ ਇਕੱਠੇ ਹੋ ਕੇ ਆ ਜਾਣ, ਇੱਕ ਪੰਕਤੀ ਕੱਢ ਦੇਣ ਵੀ ਕਿਤੇ ਸਵਾ ਘੰਟਾ 2.5 ਘੰਟੇ, ਬੜਾ ਭੁਲੇਖਾ ਪਾਇਆ ਜਾ ਰਿਹਾ ਪੰਡਤਾਂ ਵਾਂਗਰਾਂ ਵੀ ਇਹ ਤੇ ਤੁਹਾਡਾ ਦਸਵੰਧ ਬਣ ਜਾਂਦੀ। ਕੋਈ ਦਸਵੰਧ ਨਹੀਂ। ਸਤਿਗੁਰਾਂ ਆਖਿਆ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਹਰ ਸਾਹ ਦੇ ਨਾਲ ਚੇਤੇ ਕਰਨਾ। ਭੋਜਨ ਤੇ ਇੰਨਾ ਖਾਣਾ ਵੀ ਫਿਰ ਪਚਾਉਣ ਲਈ ਗੋਲੀਆਂ ਖਾਏਗਾ ਵੀ ਬੜਾ ਵਧੀਆ ਬਣਾਇਆ ਸੀ। ਪਰ ਜਦੋਂ ਰੱਬ ਦੇ ਨਾਮ ਦੀ ਗੱਲ ਆਈ, ਸਤਿਗੁਰਾਂ ਆਖਿਆ ਮਨ ਜਿਹੜਾ ਉਹ ਆਲਸ ਵਿੱਚ ਰਹਿੰਦਾ ਹੈ। ਸਦੀਵੀ ਆਪਣੇ ਆਪ ਨੂੰ ਉਹ ਆਪਣੇ ਰੱਬ ਤੋਂ ਤੋੜ ਕੇ ਆਪਣੇ ਮਨ ਦੇ ਨਾਲ ਜੋੜੀ ਰੱਖਦਾ ਹੈ। ਪਰ ਗੁਰੂ ਸਾਹਿਬ ਆਖਿਆ ਜਿਹੜਾ ਪਰਮੇਸ਼ਰ ਦਾ ਚਿੰਤਨ ਕਰੇਗਾ ਫਿਰ ਉਹਨੂੰ ਤੇ ਬਾਹਾਂ ਪਕੜ ਗੁਰ ਕਾਢਿਆ ਸੋਈ ਉਤਰਿਆ ਪਾਰ। ਉਹ ਸੰਸਾਰ ਭਵ ਸਾਗਰ ਤੋਂ ਪਾਰ ਹੋ ਜਾਂਦਾ ਹੈ। ਉਹਦੇ ਲੋਕ ਤੇ ਪਰਲੋਕ ਨੂੰ ਸਵਾਰਨ ਵਾਸਤੇ ਕੁਝ ਵੀ ਨਹੀਂ ਕਰਨਾ ਪੈਂਦਾ। ਸਤਿਗੁਰਾਂ ਆਖਿਆ ਉਹ ਤੇ ਜਿਉਂਦੇ ਜੀ ਮੁਕਤ ਹੋ ਜਾਂਦੇ ਨੇ। ਸਤਿਗੁਰਾਂ ਆਖਿਆ ਉਹਨਾਂ ਨੇ ਸੰਸਾਰ ਤੇ ਇਹੋ ਜਿਹਾ ਕਰਮ ਕੀਤਾ ਹੈ, ਨਾਨਕ ਜੀਵਤਿਆਂ ਮਰ ਰਹੀਐ ਐਸਾ ਜੋਗ ਕਮਾਈਐ। ਉਹਨਾਂ ਦਾ ਕੀਤਾ ਚਿੰਤਨ, ਉਹਨਾਂ ਦੀ ਕੀਤੀ ਭਗਤੀ ਉਹਨਾਂ ਨੂੰ ਦੁਨੀਆ ਤੇ ਸਦੀਵੀ ਸੁੱਖ ਦੇ ਦਿੰਦੀ। ਉਹ ਹੈ ਆਤਮਿਕ ਸੁੱਖ, ਉਹ ਮਿਲਦਾ ਰੱਬ ਦੇ ਘਰ ਵਿੱਚੋਂ। ਜਿਹੜੇ ਜਿਹੜੇ ਚਿੰਤਨ ਕਰਨਗੇ, ਜਿਹੜੇ ਜਿਹੜੇ ਆਰਾਧਨਾ ਕਰਨਗੇ, ਉਹਨਾਂ ਨੂੰ ਰੱਬ ਦੇ ਦੇਸ਼ ਤੋਂ ਉਹਦੇ ਭੇਜੇ ਆਪ ਗੁਰਮੁਖ ਜਨ ਲੈਣ ਆਉਂਦੇ ਨੇ। ਉਹਨਾਂ ਨੂੰ ਗੁਰਬਾਣੀ ਕਹਿੰਦੀ ਉਹ ਤੇ ਆਪ ਆਪਣੇ ਦੇਸ਼ ਵਿੱਚ ਜਾ ਰਹੇ ਨੇ, ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਸੱਚੀ ਦਰਗਾਹ ਜਾਏ, ਸੱਚਾ ਪਿੜ ਮੱਲਿਆ, ਗੁਰਮੁਖ ਆਵੈ ਜਾਹਿ ਨਿਸੰਗ। ਉਹਨਾਂ ਨੂੰ ਲਿਜਾਣਾ ਨਹੀਂ ਪੈਂਦਾ, ਉਹਨਾਂ ਵਾਸਤੇ ਕੁਝ ਵੀ ਨਹੀਂ ਕਰਨਾ ਪੈਂਦਾ, ਕਿਉਂਕਿ ਉਹਨਾਂ ਨੇ ਆਪਣੇ ਰਸਤੇ ਨੂੰ ਆਪ ਸਾਫ਼ ਕਰ ਲਿਆ ਹੈ। ਉਹ ਆਪਣੇ ਚਿੰਤਨ ਦੇ ਨਾਲ ਹੀ ਰੱਬ ਦੇ ਦੇਸ਼ ਵਿੱਚ ਜਿਉਂਦੇ ਜੀ ਪਹੁੰਚ ਜਾਂਦੇ ਨੇ। ਉਹਨਾਂ ਦਾ ਸਿੱਧਾ ਸੰਬੰਧ ਹੈ ਜੀ। ਮੈਂ ਸੰਤ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਦੇ ਕੋਲ ਕੋਈ ਮਾਂ ਆਈ, ਉਹਨੇ ਆਖਿਆ, ਦਾਤਾ ਜੀ ਅਰਦਾਸ ਕਰ ਦਿਓ ਬਾਬਾ ਜੀ, ਬੁਲਾਣ ਆਏ ਸਾਨੂੰ, ਇਹ ਪੁੱਤਰ ਚਾਹੀਦਾ। ਤਰੀਕਾ ਜਿਨ੍ਹਾਂ ਦੇ ਕੋਲ ਚਿੰਤਨ ਹੈ ਜੀ, ਉਹ ਗ੍ਰੰਥੀ ਸਿੰਘ ਨੂੰ ਬੁਲਾ ਕੇ ਕਹਿੰਦੇ ਨੇ, ਜਾ ਪੌੜੀਆਂ 'ਚ ਖਲੋ ਕੇ ਆਖ ਮਾਂ ਪੁੱਤਰ ਮੰਗਦੀ, ਇਹਨੂੰ ਪੁੱਤ ਦੇ। ਉਹਨਾਂ ਦਾ ਸਿੱਧਾ ਸੰਬੰਧ ਹੁੰਦਾ ਹੈ ਤੇ ਆਤਮਾ ਦੀ ਆਵਾਜ਼ ਪਰਮਾਤਮਾ ਦੇ ਦਰ ਤੱਕ ਪਹੁੰਚਦੀ ਹੈ। ਦੁਨੀਆ ਦੀ ਕੋਈ ਵੀ ਤਾਕਤ ਆ ਜਾਏ, ਸਤਿਗੁਰਾਂ ਆਖਿਆ ਤੇ ਤੁਸੀਂ ਰੱਬ ਨੂੰ ਆਪਣਾ ਬਣਾ ਲਓ। ਜਿਹੜਾ ਕਹਿੰਦਾ ਵੀ ਮੇਰੇ ਰਿਸ਼ਤੇਦਾਰ ਸੰਬੰਧੀ ਕੋਈ ਨਹੀਂ ਰਿਹਾ, ਬਾਬਾ ਕਹਿੰਦਾ ਮੇਰੇ ਕੋਲ ਆ। ਜਿਹਦੀ ਗਾਥਾ ਤੁਸੀਂ ਸੁਣੀ ਹੈ ਨਾ, ਭਾਈ ਜੇਠੇ ਦਾ ਸੰਸਾਰ ਤੇ ਕੋਈ ਨਹੀਂ ਸੀ ਜੀ, ਅੱਜ ਹੈ ਹੀ ਨਹੀਂ ਕੋਈ ਕਿਸੇ ਦਾ। ਕਬੀਰ ਸਾਹਿਬ ਜੀ ਕਹਿੰਦੇ ਨੇ, ਤੂੰ ਵੇਖਿਆ ਹੋਵੇਗਾ 1000 ਲੋਕਾਂ ਨੂੰ ਟੋਕ ਕੇ, 2000 ਨਾਲ ਤੇਰੇ ਸੰਬੰਧ ਹੋਣਗੇ, 10-20 ਹਜ਼ਾਰ ਨਾਲ ਸੰਬੰਧ ਹੋਣਗੇ, ਮੈਂ ਤੇ ਸਾਰੀ ਦੁਨੀਆ ਨੂੰ ਪਰਖ ਕੇ ਵੇਖਿਆ। ਕਬੀਰ ਸਭ ਜਗ ਹਉ ਫਿਰਿਓ, ਮੰਦਲ ਕੰਧ ਚੜਾਏ, ਮੋਢੇ ਤੇ ਢੋਲ ਪਾ ਕੇ। ਕੋਈ ਕਾਹੂ ਕੋ ਨਹੀਂ, ਸਭ ਡਿਠੀ ਠੋਕ ਵਜਾਏ। ਕਹਿਣ ਲੱਗੇ ਚੰਗੀ ਤਰ੍ਹਾਂ ਪਰਖ ਕੇ ਵੇਖ ਲਿਆ, ਦੁਨੀਆ ਤੇ ਕੋਈ ਕਿਸੇ ਦਾ ਸਾਥੀ ਨਹੀਂ ਬਣਦਾ, ਸਾਥੀ ਹੈ ਪਰਮੇਸ਼ਰ। ਤੇ ਉਹ ਭਾਈ ਜੇਠੇ ਦਾ ਇਹੋ ਜਿਹਾ ਸਾਥੀ ਬਣਿਆ। ਚਾਚੀਆਂ ਤਾਈਆਂ ਨੇ ਆਖਿਆ, ਇਹਨੂੰ ਰੱਖਿਓ ਨਾ, ਇਹ ਤੇ ਨਿਕੰਮਾ ਹੈ, ਛੋਟਾ ਜਿਹਾ ਮਾਪਿਆਂ ਨੂੰ ਖਾ ਗਿਆ। ਨਾਨੀ ਮਾਂ ਨੇ ਲਾਇਆ ਤਾਲਾ ਘਰ ਨੂੰ, ਰੋਣ ਲੱਗੀ। ਭਾਈ ਜੇਠਾ ਜੀ ਪੁੱਛਦੇ ਨੇ, ਹੈ ਤੇ ਛੋਟੇ ਸਨ, ਮੱਤ ਬੜੀ ਸਿਆਣੀ ਸੀ, ਵੀ ਨਾਨੀ ਰੋ ਕਿਉਂ ਰਹੀ ਹੈ? ਕਹਿੰਦੀ ਮੈਂ ਆਪਣੀ ਧੀ ਦੇ ਘਰ ਨੂੰ ਮੈਨੂੰ ਹੱਥੀਂ ਤਾਲਾ ਲਾਉਣਾ ਪੈ ਰਿਹਾ, ਰੋਵਾਂ ਨਾ ਤੇ ਹੋਰ ਕੀ ਕਰਾਂ। ਭਾਈ ਜੇਠਾ ਕਹਿੰਦਾ, ਮਾਂ ਇੱਕ ਚੇਤਾ ਰੱਖ, ਤੇਰੇ ਜੇਠੇ ਦਾ ਘਰ ਇੱਕ ਦਿਨ ਇਸ ਤਰ੍ਹਾਂ ਖੁੱਲੇਗਾ, ਦੁਨੀਆ ਦੀ ਕੋਈ ਤਾਕਤ ਉਹਨੂੰ ਤਾਲਾ ਨਹੀਂ ਲਾ ਸਕੇਗੀ। ਤੇ ਸ੍ਰੀ ਦਰਬਾਰ ਸਾਹਿਬ ਤੇ ਤਾਲਾ ਨਹੀਂ ਲੱਗਦਾ ਜੀ, ਜਾ ਕੇ ਚੈੱਕ ਕਰ ਲਿਓ ਚਾਰੇ ਦਰਵਾਜ਼ੇ, ਕੁੰਡੇ ਹੀ ਨਹੀਂ, ਅੰਦਰੋਂ ਕੁੰਡੀਆਂ ਲੱਗਦੀਆਂ ਨੇ, ਬਾਹਰੋਂ ਤਾਲਾ ਹੈ ਹੀ ਨਹੀਂ ਉਹਨੂੰ। ਉਹਨਾਂ ਆਖਿਆ ਨਹੀਂ ਲੱਗੇਗਾ ਤਾਲਾ। ਉਹਨਾਂ ਕੀ ਕੀਤਾ? ਸਿਰਫ ਚਿੰਤਨ ਕੀਤਾ ਹੈ, ਸਿਰਫ ਆਰਾਧਨਾ ਕੀਤੀ ਹੈ, ਸਿਰਫ ਸੇਵਾ ਤੇ ਸਿਮਰਨ ਦੇ ਨਾਲ ਉਹ ਇਸ ਮਰਾਤਬੇ ਤੇ ਪਹੁੰਚ ਗਏ। ਸਾਨੂੰ ਹੱਥ ਜੋੜ ਕੇ ਆਖਣਾ ਪਿਆ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ, ਸਿੱਖੀ ਅਤੈ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਮੱਥੇ ਟੇਕੇ, 4-4 ਘੰਟੇ ਸਾਡੀ ਵਾਰੀ ਨਹੀਂ ਆਉਂਦੀ। ਇਹੋ ਜਿਹਿਆਂ ਨੂੰ ਸੰਸਾਰ ਦੇ ਉੱਤੇ ਪੂਜਿਆ ਜਾਂਦਾ ਹੈ, ਉਹ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮਣਾ ਬਣ ਜਾਂਦਾ ਹੈ। ਸੇਵਾ ਤੇ ਸਿਮਰਨ ਸਾਨੂੰ ਇਸ ਸੰਸਾਰ ਤੋਂ ਨਿਰੰਕਾਰ ਦੇ ਦੇਸ਼ ਤੱਕ ਪਹੁੰਚਾਉਂਦੇ ਨੇ। ਇਹਨਾਂ ਦੁੱਖਾਂ ਤੋਂ, ਰੋਗਾਂ ਤੋਂ, ਕਲੇਸ਼ਾਂ ਤੋਂ ਸਾਡਾ ਛੁਟਕਾਰਾ ਹੋ ਜਾਏਗਾ ਜਿੱਦਣ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਕ ਬਾਣੀ ਨੂੰ ਸਵਾਸ ਸਵਾਸ ਆਰਾਧਨਾ ਆਰੰਭ ਕੀਤੀ। ਸਤਿਗੁਰੂ ਸਾਡੇ ਤੇ ਮਿਹਰ ਕਰਦੇ ਨੇ। ਇੱਕ ਦੋ ਪੰਕਤੀਆਂ ਨੇ। ਭਾਈ ਸਾਹਿਬ ਭਾਈ ਪ੍ਰਣਾਮ ਸਿੰਘ ਜੀ ਪਟਿਆਲੇ ਤੋਂ ਪਹੁੰਚੇ ਹਨ।
ਉਹਨਾਂ ਨੇ ਵੀ 10 ਮਿੰਟ ਆਪ ਜੀ ਦੇ ਦਰਸ਼ਨ ਕਰਨੇ ਨੇ। ਇਹ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਕਰਨੀ ਤੇ ਅੱਗੋਂ ਚੇਤੇ ਰੱਖਣਾ, ਜਦੋਂ ਵੀ ਕਿਤੇ ਵਕਤ ਮਿਲੇ ਨਾ, ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਇਸ ਵਾਸਤੇ ਕਰਾਇਓ ਕਿ ਦਾਤਾ ਤੂੰ ਸਾਡੇ ਘਰ ਰਹਿ, ਸਾਡੇ ਪਰਿਵਾਰ ਵਿੱਚ ਤੇਰੇ ਨਾਮ ਦੀ ਗੂੰਜ ਗੂੰਜੇ, ਇਹਦੇ ਵਾਸਤੇ ਅਰਦਾਸ ਕਰਾਇਆ ਕਰੋ, ਤਾਂ ਸਾਡੇ ਘਰ ਦਾ ਹਾਲਾਤ ਠੀਕ ਹੋਵੇਗਾ, ਨਹੀਂ ਤੇ ਕਲੇਸ਼ ਬਣਿਆ ਰਹਿਣਾ, ਦੁੱਖ ਬਣੇ ਰਹਿਣਗੇ। ਆਹ ਦੋ ਪੰਕਤੀਆਂ ਸਾਰਿਆਂ ਨੇ ਪੜ੍ਹਨੀਆਂ ਜੀ, ਸਰਦਾਰ ਕਸ਼ਮੀਰ ਸਿੰਘ ਜੀ ਵਾਸਤੇ, ਉਹਨਾਂ ਦੇ ਭਲੇ ਵਾਸਤੇ ਤੇ ਆਪਣੀ ਝੋਲੀ ਨਾਮ ਨਾਲ ਭਰਨ ਵਾਸਤੇ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ। ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਇਹੋ, ਨਾਨਕ ਚਾਉ ਇਹੋ। ਇਹਨੂੰ ਅੱਜ ਹੀ ਨਾ ਮੰਗਿਓ, ਰੋਜ਼ਾਨਾ ਸਵੇਰੇ ਉੱਠਦਿਆਂ ਇਹ ਪੰਕਤੀਆਂ ਪੜ੍ਹ ਲਿਆ ਕਰੋ। ਜਿੱਦਣ ਤੁਹਾਡੇ ਘਰਾਂ 'ਚ ਨਾਮ ਆ ਗਿਆ, ਆਤਮਿਕ ਸੁੱਖ, ਸਦੀਵੀ ਸੁੱਖ, ਦੁਨੀਆ ਦੇ ਸੁੱਖ ਤੁਹਾਡੇ ਘਰ ਆਪੇ ਆਉਣੇ ਸ਼ੁਰੂ ਹੋ ਜਾਣਗੇ। ਗੁਰੂ ਤਰਸ ਕਰੇ, ਸਾਡੀ ਝੋਲੀ ਵਿੱਚ ਸਤਿਗੁਰੂ ਨਾਮ ਦੀ ਦਾਤ ਪਾ ਕੇ ਨਿਵਾਜਣ। ਵਿਛੜੀ ਜੀਵਾਤਮਾ ਸਰਦਾਰ ਕਸ਼ਮੀਰ ਸਿੰਘ ਨੂੰ ਆਪਣੇ ਚਰਨਾਂ ਕਮਲਾਂ ਵਿੱਚ ਨਿਵਾਸ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਪ੍ਰੇਮ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।